ਪੰਜਾਬੀ ਯੂਨੀਵਰਸਿਟੀ patiala ਦੇ ਵਿੱਚ ਹੋਈਆਂ ਜਾਅਲੀ ਭਰਤੀਆਂ ਨੂੰ ਲੈ ਕੇ ਵਿਜੀਲੈਂਸ ਦੇ ਵੱਲੋਂ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ। ਇਸ ਐਫ ਆਈ ਆਰ ਦੇ ਵਿੱਚ ਕੀ ਕੀ ਦਰਜ ਹੈ, ਇਹ ਵੀ ਤੁਹਾਨੂੰ ਦੱਸਾਂਗੇ ਔਰ ਇਸ ਦੇ ਵਿੱਚ ਕੁਝ ਹੈਰਾਨ ਕਰਨ ਵਾਲੀਆਂ ਗੱਲਾਂ ਨੇ। ਦਰਅਸਲ ਤੁਸੀਂ ਸਾਰੇ ਜਾਣਦੇ ਹੋਵੋਗੇ, ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਇਸ ਵਕਤ ਕਾਰਜਕਾਰੀ ਵਾਈਸ ਚਾਂਸਲਰ, ਉਪ ਕੁਲਪਤੀ ਦੇ ਤੌਰ ਦੇ ਉੱਤੇ ਸਿੱਖਿਆ ਵਿਭਾਗ ਦੇ ਜਿਹੜੇ ਸਕੱਤਰ ਨੇ kk yadav, ias ਅਫਸਰ, ਉਹਨਾਂ ਨੂੰ ਲਗਾਇਆ ਗਿਆ ਔਰ ਇਸ ਤੋਂ ਪਹਿਲਾਂ prof arvind vice chancellor ਹੁੰਦੇ ਸਨ। ਪ੍ਰੋਫੈਸਰ ਅਰਵਿੰਦ ਦੇ ਹੁੰਦਿਆਂ ਇਸ ਮਾਮਲੇ ਦੇ ਵਿੱਚ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਜਿਸ ਦੇ ਵਿੱਚ ਇਹ ਪੜਤਾਲ ਕਰਨ ਦੇ ਲਈ, ਗੱਲ ਸਾਹਮਣੇ ਲਿਆਉਣ ਦੇ ਵਿੱਚ ਸਹਾਈ ਹੋਣ ਦੇ ਲਈ ਨਿਰਦੇਸ਼ ਦਿੱਤੇ ਗਏ ਕਿ ਪਤਾ ਕੀਤਾ ਜਾਵੇ ਕਿ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਇੱਕੀ ਤੱਕ ਕੀ ਸਿਕਿਉਰਿਟੀ ਦੇ ਵਿੱਚ ਜਾਂ ਕਿਸੇ ਹੋਰ ਮਸਲੇ ਦੇ ਵਿੱਚ ਜਾਅਲੀ ਭਰਤੀ ਹੋਈ ਹੈ ਕਿ ਨਹੀਂ ਹੋਈ। ਹਾਲਾਂਕਿ ਅਕਾਦਮਿਕ ਮਾਮਲਿਆਂ ਦੇ ਵਿੱਚ ਹਾਲੇ ਜਾਂਚ ਹੋਣੀ ਬਾਕੀ ਹੈ, ਪਰ ਸੁਰੱਖਿਆ ਵਾਲੇ ਮਸਲੇ ਦੇ ਵਿੱਚ ਇੱਕ ਜਾਂਚ ਹੁੰਦੀ ਹੈ, ਜਿਸ ਦੇ ਆਧਾਰ ਦੇ ਉੱਤੇ ਐਫ ਆਈ ਆਰ ਨੰਬਰ ਪੈਂਤੀ ਜਿਹੜੀ ਦੋ ਅਗਸਤ ਵੀਹ ਸੌ ਚੌਵੀ ਨੂੰ ਵਿਜੀਲੈਂਸ ਪਟਿਆਲਾ ਰੇਂਜ ਨੇ ਦਰਜ ਕੀਤੀ ਹੈ, ਜਿਸ ਦੇ ਵਿੱਚ ਧਾਰਾ ਇੱਕ ਸੌ ਤਿਹੱਤਰ B N S S act ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਕਿਸ ਨੇ ਧੋਖਾਧੜੀ ਕੀਤੀ, ਕਿਵੇਂ ਜਾਅਲੀ ਭਰਤੀ ਕਰਕੇ ਉਸ ਦੀ ਤਨਖਾਹ ਵੀ ਕਢਾਉਣ ਦਾ ਕੰਮ ਕੀਤਾ ਗਿਆ, ਇਸ ਦੇ ਵਿੱਚ ਨਾਮਜ਼ਦ ਕਿਸ ਨੂੰ ਕੀਤਾ ਗਿਆ, ਉਹ ਹੈ Rupinder Singh, security supervisor, Punjabi University Patiala. ਹੁਣ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਰੁਪਿੰਦਰ ਸਿੰਘ ਸਿਕਿਉਰਿਟੀ ਸੁਪਰਵਾਈਜ਼ਰ ਇਕੱਲੇ ਨੇ ਆਪਣੇ ਬਲਬੂਤੇ ਦੇ ਉੱਤੇ ਇਹ ਜਾਅਲੀ ਕੰਮ ਕੀਤੇ ਯੂਨੀਵਰਸਿਟੀ ਦੇ ਵਿੱਚ ਜਾਂ ਫਿਰ ਕਿਸੇ ਉੱਚ ਅਫਸਰ ਦਾ ਇਸ ਦੇ ਉੱਤੇ ਹੱਥ ਸੀ? ਇੱਕ ਨਾਮ ਜੁੜਦਾ ਇਸ ਦੇ ਵਿੱਚ ਗੁਰਤੇਜ ਸਿੰਘ ਦਾ। ਗੁਰਤੇਜ ਸਿੰਘ ਮੁੱਖ ਸੁਰੱਖਿਆ ਅਫਸਰ ਨੇ ਸਨ ਪੰਜਾਬੀ ਯੂਨੀਵਰਸਿਟੀ patiala ਦੇ, ਜਿਨ੍ਹਾਂ ਦੀ ਬਦਲੀ ਵੀ ਕੀਤੀ ਜਾਂਦੀ ਹੈ ਪ੍ਰੋਫੈਸਰ ਅਰਵਿੰਦ ਦੇ ਹੁੰਦਿਆਂ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਡੀਨ ਅਕਾਦਮਿਕ ਜਿਹੜੇ ਉਸ ਵਕਤ ਸਨ ਅਸ਼ੋਕ ਕੁਮਾਰ ਤਿਵਾੜੀ, ਉਹਨਾਂ ਦੇ ਹੁੰਦਿਆਂ ਹੀ ਉਹ ਬਦਲੀ ਹੁੰਦੀ ਹੈ ਔਰ ਉਹਨਾਂ ਦੇ ਰਹਿੰਦੇ ਹੀ ਸੀਟ ਦੇ ਉੱਤੇ ਉਹ ਬਦਲੀ ਵੀ ਰੱਦ ਕੀਤੀ ਜਾਂਦੀ ਹੈ ਔਰ kk yadav ਦੇ ਸਮੇਂ ਗੁਰਤੇਜ ਸਿੰਘ ਫਿਰ ਯੂਨੀਵਰਸਿਟੀ ਕੈਂਪਸ ਦੇ ਵਿੱਚ ਵਾਪਸ ਆ ਜਾਂਦੇ ਨੇ। ਹੁਣ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਜਦੋਂ ਉਸੇ ਕੇਸ ਦੇ ਵਿੱਚ ਚੱਲਦੇ ਹਾਂ ਕਿ ਕੋਈ ਅਸਰ ਰਸੂਖ ਨਾ ਹੋਵੇ, ਕਿਤੇ ਗੁਰਤੇਜ ਸਿੰਘ ਸਿੱਧੂ ਦਾ ਕੋਈ ਤਾਰ ਤਾਂ ਨਹੀਂ ਜੁੜਦਾ। ਇਸ ਨੂੰ ਸ਼ੱਕੀ ਦਾਇਰੇ ਦੇ ਵਿੱਚ ਰੱਖਦੇ ਹੋਇਆਂ ਬਦਲੀ ਕੀਤੀ ਗਈ ਸੀ, ਕਿਉਂਕਿ ਇੱਕ ਅੰਦਾਜ਼ਾ ਲਗਾਇਆ ਗਿਆ ਯੂਨੀਵਰਸਿਟੀ ਦੀ ਹਾਇਰ ਅਥਾਰਟੀ ਦੇ ਵੱਲੋਂ ਕਿ ਕਿਤੇ ਗੁਰਤੇਜ ਸਿੰਘ ਦਾ ਕੋਈ ਰੁਪਿੰਦਰ ਸਿੰਘ ਦੇ ਨਾਲ ਇਸ ਮਾਮਲੇ ਦੇ ਵਿੱਚ ਕੋਈ ਜਾਣਕਾਰੀ ਤਾਂ ਨਹੀਂ ਸੀ ਉਹਨਾਂ ਨੂੰ, ਇਸੇ ਕਰਕੇ ਕਿ ਪ੍ਰਭਾਵ ਨਾ ਪਵੇ ਜਾਂਚ ਦੇ ਉੱਤੇ ਤੇ ਗੁਰਤੇਜ ਸਿੰਘ ਦੀ ਬਦਲੀ ਹੋ ਜਾਂਦੀ ਹੈ ਕਿਸੇ ਹੋਰ ਕੈਂਪਸ ਦੇ ਵਿੱਚ। ਉਸ ਤੋਂ ਬਾਅਦ ਫਿਰ kk yadav ਜਦੋਂ ਆਉਂਦੇ ਨੇ, ਕਾਰਜਕਾਰੀ ਜਿਹੜੇ ਵਾਈਸ ਚਾਂਸਲਰ ਇਸ ਵਕਤ ਨੇ, ਉਹ ਫਿਰ ਉਹਨਾਂ ਨੇ ਉਹਨਾਂ ਨੂੰ ਵਾਪਸ ਆ ਜਾਂਦੇ ਨੇ ਤੇ ਉੱਥੇ ਡੀਨ ਅਕੈਡਮਿਕ ਸਨ ਜਿਹੜੇ ਅਸ਼ੋਕ ਕੁਮਾਰ ਤਿਵਾੜੀ, ਉਹ ਵੀ ਆਪਣੀ ਸੀਟ ਤੇ ਸਨ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਜਿਹੜੇ ਡੀਨ ਅਕਾਦਮਿਕ ਜਾਂ ਜਿਹੜੀ ਕਮੇਟੀ ਬਣੀ ਹੋਈ ਸੀ ਜਾਂਚ ਪੜਤਾਲ ਕਰਨ ਦੇ ਲਈ, ਜਦੋਂ ਪਤਾ ਹੈ ਕਿ ਉਹ ਭਰਤੀ ਜਿਹੜੀ ਹੈ ਭਰਤੀ ਦੀ ਜਾਂਚ ਪੜਤਾਲ ਦੇ ਕਰਕੇ ਹੀ ਗੁਰਤੇਜ ਸਿੰਘ ਦੀ ਬਦਲੀ ਕੀਤੀ ਗਈ ਹੈ, ਤੇ ਫਿਰ ਵਾਪਸ ਪੰਜਾਬੀ ਯੂਨੀਵਰਸਿਟੀ patiala ਦੇ ਵਿੱਚ ਉਸ ਨੂੰ ਕਿਉਂ ਲਿਆਂਦਾ ਗਿਆ? ਹੁਣ ਸਵਾਲ ਹੈ ਕਿ ਰੁਪਿੰਦਰ ਸਿੰਘ ਜਿਹੜਾ ਉਸ ਨੇ ਕੀ ਗੁਨਾਹ ਕੀਤਾ, ਉਸ ਨੇ ਕੀ ਵੱਡਾ ਘਪਲਾ ਕਰਨ ਦੀ ਕੋਸ਼ਿਸ਼ ਕੀਤੀ ਜਿਹੜਾ ਕਿ ਹੁਣ ਫੜਿਆ ਗਿਆ, ਉਸ ਦੇ ਖਿਲਾਫ ਜਿਹੜਾ ਮਾਮਲਾ ਦਰਜ ਹੋਇਆ, ਉਸ ਦੇ ਐਫ ਆਈ ਆਰ ਦੇ ਵਿੱਚ ਕੀ ਕੀ ਸੀ ਚੀਜ਼ਾਂ ਦਾ ਜ਼ਿਕਰ ਕੀਤਾ ਗਿਆ। ਔਰ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਸਾਲ ਵੀਹ ਸੌ ਇੱਕੀ ਤੱਕ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਈ ਟੈਂਡਰ ਮੈਨੂਅਲ ਪ੍ਰਣਾਲੀ ਦੁਆਰਾ ਠੇਕੇਦਾਰੀ ਸਿਸਟਮ ਰਾਹੀਂ ਸਿਕਿਉਰਿਟੀ ਗਾਰਡ ਤੇ ਸਫਾਈ ਸੇਵਕ ਆਦਿ ਰੱਖੇ ਗਏ ਸਨ। ਇਹਨਾਂ ਨੂੰ ਰੱਖਣ ਲਈ vice chancellor Punjabi university Patiala ਵੱਲੋਂ ਕਮੇਟੀ ਦਾ ਇੱਕ ਗਠਨ ਵੀ ਕੀਤਾ ਗਿਆ, ਜਿਸ ਵਿੱਚ ਡੀਨ ਅਕਾਦਮਿਕ ਮਾਮਲੇ, ਚੇਅਰਮੈਨ, ਰਜਿਸਟਰਾਰ, ਵਿੱਤ ਅਫਸਰ, ਸਿਕਿਉਰਿਟੀ ਅਫਸਰ ਤੇ ਅਫਸਰ ਇੰਚਾਰਜ ਕੈਂਪਸ ਬਤੌਰ ਮੈਂਬਰ ਸਨ। ਇਸ ਕਮੇਟੀ ਵੱਲੋਂ ਤਕਨੀਕੀ ਤੇ ਵਿੱਤੀ ਬਿੱਡ ਆ ਜਿਹੜੀ ਐਲ ਵਨ ਫਰਮ ਸੰਬੰਧੀ ਕੀਤੀਆਂ ਗਈਆਂ ਸਿਫਾਰਸ਼ਾਂ ਤੇ ਮਾਣਯੋਗ ਵਾਈਸ ਚਾਂਸਲਰ ਜੀ ਵੱਲੋਂ ਦਿੱਤੀ ਗਈ ਪ੍ਰਵਾਨਗੀ ਉਪਰੰਤ ਉਕਤ ਅਰਸੇ ਦੌਰਾਨ ਕਰੀਬ ਪੰਜ ਫਰਮਾਂ ਨਾਲ ਐਗਰੀਮੈਂਟ ਕੀਤਾ ਗਿਆ ਸੀ। ਰੁਪਿੰਦਰ ਸਿੰਘ, ਜਿਹੜਾ ਕਿ ਸਿਕਿਉਰਿਟੀ ਸੁਪਰਵਾਈਜ਼ਰ, ਵੱਲੋਂ ਹੀ ਆਪਣੇ ਲੜਕੇ ਗੁਰਪ੍ਰੀਤ ਸਿੰਘ ਤੇ ਕੁਲਦੀਪ ਕੌਰ, ਜੋ ਕਿ ਉਸ ਦੇ ਘਰ ਸਫਾਈ ਦਾ ਕੰਮ ਕਰਦੀ ਸੀ, ਇਹਨਾਂ ਦੋਨਾਂ ਦੀ ਭਰਤੀ ਸੰਬੰਧੀ ਫਾਰਮ ਭਰ ਕੇ ਫਰਮ ਨੂੰ ਭੇਜੇ ਗਏ। ਉਸ ਵੱਲੋਂ ਹੀ ਫਾਰਮ ਸਮੇਤ ਦਸਤਾਵੇਜ਼ ਭਰ ਕੇ ਫਰਮ ਨੂੰ ਭੇਜੇ ਗਏ, ਜੋ ਕਿ ਫਰਮਾਂ ਪਾਸੋਂ ਇਹ ਭਰਤੀ ਹੈ ਜਿਹੜੀ ਉਹ ਹੋ ਜਾਂਦੀ ਹੈ। ਰੁਪਿੰਦਰ ਸਿੰਘ ਸਿਕਿਉਰਿਟੀ ਸੁਪਰਵਾਈਜ਼ਰ ਵੱਲੋਂ ਹੀ ਡੇਲੀ ਡਿਊਟੀ ਤੇ ਕੱਚਾ ਰਜਿਸਟਰ ਲਗਾਇਆ ਗਿਆ ਸੀ, ਜਿਸ ਦੇ ਵਿੱਚ ਉਹ ਹਾਜ਼ਰੀਆਂ ਲਗਾਉਂਦਾ ਰਿਹਾ। ਜਾਲੀ ਹਾਜ਼ਰੀਆਂ ਲਗਾਈਆਂ ਗਈਆਂ, ਜਿਸ ਤੋਂ ਬਾਅਦ ਉਸ ਨੂੰ ਸਸਪੈਂਡ ਵੀ ਕੀਤਾ ਜਾਂਦਾ ਹੈ। ਔਰ ਫਿਰ ਇਹ ਕਮੇਟੀ ਇਸ ਠਿਕਾਣੇ ਤੇ ਜਾਂ ਇਸ ਥਾਂ ਤੇ ਪੁੱਜਦੀ ਹੈ ਕਿ ਉਹਨਾਂ ਨੂੰ ਲੱਗਿਆ ਕਿ ਹਾਂ, ਵਾਕਈ ਕੋਈ ਨਾ ਕੋਈ ਗੜਬੜੀ ਤਾਂ ਹੋਈ ਹੈ। ਇਸੇ ਦੇ ਚਲਦਿਆਂ ਫਿਰ ਉਸ ਨੂੰ ਜਿਹੜਾ ਉਸ ਦੇ ਖਿਲਾਫ ਪਰਚਾ ਹੁਣ ਦਰਜ ਕੀਤਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਰੁਪਿੰਦਰ ਸਿੰਘ ਦੇ ਖਿਲਾਫ ਤਾਂ ਮਾਮਲਾ ਦਰਜ ਹੋ ਗਿਆ, ਕੀ ਹੋਰ ਵੀ ਅਧਿਕਾਰੀ ਯੂਨੀਵਰਸਿਟੀ ਦੇ, ਖਾਸ ਕਰਕੇ ਜਿਹੜੇ ਸੁਰੱਖਿਆ ਦੇ ਵਿੱਚ ਲੱਗੇ ਹੋਏ ਨੇ ਉੱਚ ਅਧਿਕਾਰੀ, ਕੀ ਉਹ ਵੀ ਜਾਂਚ ਦੇ ਘੇਰੇ ਵਿੱਚ ਆ ਸਕਦੇ ਨੇ? ਹੁਣ ਵਿਜੀਲੈਂਸ ਨੇ ਮਾਮਲਾ ਦਰਜ ਕੀਤਾ ਔਰ ਉਸ ਦੇ ਵਿੱਚ ਸਾਫ਼ ਕਿਹਾ, ਉਹ ਰਿਪੋਰਟ ਦੇ ਵਿੱਚ, ਉਸ ਐਫ ਆਈ ਆਰ ਦੇ ਵਿੱਚ ਦਰਜ ਕੀਤਾ ਗਿਆ ਕਿ ਇਸ ਇਸ ਜਾਂਚ ਦਾ ਘੇਰਾ ਹੋਰ ਵਧਾਇਆ ਜਾਵੇਗਾ। ਜੇਕਰ ਕੋਈ ਉੱਚ ਅਧਿਕਾਰੀ ਜਾਂ ਅਫਸਰ ਵੀ ਇਸ ਦੇ ਵਿੱਚ ਸ਼ਾਮਲ ਪਾਇਆ ਜਾਂਦਾ ਹੈ ਤੇ ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਜਿਹੜੀ ਉਹ ਕੀਤੀ ਜਾਏਗੀ। ਹੁਣ ਵਿਜੀਲੈਂਸ ਨੇ ਇਸ ਮਾਮਲੇ ਦੇ ਵਿੱਚ ਜਿਹੜਾ ਪਰਚਾ ਦਰਜ ਕੀਤਾ, ਐਫ ਆਈ ਆਰ ਦਰਜ ਕੀਤੀ ਹੈ, ਤੇ ਜਾਂਚ ਦੇ ਘੇਰੇ ਵਿੱਚ ਹੋਰ ਅਧਿਕਾਰੀ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਆ ਸਕਦੇ ਨੇ, ਇਹ ਵੀ ਚਰਚਾ ਦਾ ਵਿਸ਼ਾ ਬਣ ਗਿਆ ਹੁਣ। ਔਰ ਯੂਨੀਵਰਸਿਟੀ ਕੈਂਪਸ ਦੇ ਵਿੱਚ ਇਹ ਗੱਲ ਹੋ ਰਹੀ ਹੈ ਕਿ ਇਕੱਲਾ ਰੁਪਿੰਦਰ ਸਿੰਘ ਸਿਕਿਉਰਿਟੀ ਸੁਪਰਵਾਈਜ਼ਰ ਹੀ ਇਸ ਮਾਮਲੇ ਦੇ ਵਿੱਚ ਦੋਸ਼ੀ ਨਹੀਂ ਹੋ ਸਕਦਾ, ਜ਼ਰੂਰ ਇਸ ਦੇ ਨਾਲ ਕਿਸੇ ਨਾ ਕਿਸੇ ਦੀ ਮਿਲੀ ਭੁਗਤ ਹੋਵੇਗੀ। ਇਸੇ ਦੇ ਕਰਕੇ ਇਹ ਚਰਚਾ ਇਹ ਵੀ ਹੈ ਕਿ ਹੁਣ ਵਿਜੀਲੈਂਸ ਦੀ ਜਾਂਚ ਦਾ ਘੇਰਾ ਜੇਕਰ ਵੱਧਦਾ, ਉਸ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਭਾਵ ਨਹੀਂ ਪੈਂਦਾ, ਤਾਂ ਫਿਰ ਹੋਰ ਮਾਮਲੇ ਜਿਹੜੇ ਨੇ ਅਧਿਕਾਰੀ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤੇ ਜਾ ਸਕਦੇ ਨੇ। ਇੱਕ ਵਾਰੀ ਫਿਰ ਤੁਹਾਨੂੰ ਵਿਸਥਾਰ ਦੇ ਨਾਲ ਜਾਣਕਾਰੀ ਦਿੰਦੇ ਹਾਂ ਕਿ ਜਿਹੜਾ ਦੋ ਹਜ਼ਾਰ ਗਿਆਰਾਂ ਤੋਂ ਇੱਕੀ ਤੱਕ ਯੂਨੀਵਰਸਿਟੀ ਦੇ ਵਿੱਚ ਸੁਰੱਖਿਆ ਗਾਰਡ ਤੇ ਸਫਾਈ ਸੇਵਕ ਠੇਕੇਦਾਰੀ ਰਾਹੀਂ ਭਰਤੀ ਕੀਤੀ ਜਾਂਦੀ ਰਹੀ ਹੈ, ਉਸ ਦੇ ਵਿੱਚ ਗੜਬੜੀ ਕੀ ਹੁੰਦੀ ਹੈ। ਵਾਈਸ ਚਾਂਸਲਰ ਵੱਲੋਂ ਜਿਹੜੀ ਕਮੇਟੀ ਬਣਾਈ ਗਈ, ਉਹਨਾਂ ਅਫਸਰਾਂ ਦਾ ਤੁਹਾਨੂੰ ਜ਼ਿਕਰ ਕੀਤਾ। ਨਿਗਰਾਨੀ ਦੇ ਵਿੱਚ ਸੁਰੱਖਿਆ ਗਾਰਡਾਂ ਦੇ ਮਾਮਲੇ ਜਿਹੜੇ ਨੇ ਸੁਰੱਖਿਆ ਅਫਸਰ ਹੀ ਹੁੰਦੇ ਨੇ ਜ਼ਿੰਮੇਵਾਰ ਮੁੱਖ ਤੌਰ ਦੇ ਉੱਤੇ। ਇਸੇ ਕਰਕੇ ਹੀ ਹੁਣ ਜਾਂਚ ਪੜਤਾਲ ਪੂਰੀ ਹੁੰਦਿਆਂ ਹੀ ਜਿਹੜਾ ਕੀ ਹੈ ਮਾਮਲਾ ਦਰਜ ਕਰ ਦਿੱਤਾ ਗਿਆ। ਇੱਥੇ ਦੱਸਣਾ ਬਣਦਾ ਕਿ ਪ੍ਰੋਫੈਸਰ ਅਰਵਿੰਦ ਦੀਆਂ ਸ਼ੁਰੂ ਕੀਤੀਆਂ ਜਿਹੜੀਆਂ ਭ੍ਰਿਸ਼ਟਾਚਾਰ ਖਿਲਾਫ ਜਿਹੜੀਆਂ ਕਾਰਵਾਈਆਂ ਸੀ, ਉਸ ਮਾਮਲੇ ਦੇ ਵਿੱਚ ਹੀ ਇੱਕ ਸਿੱਟਾ ਨਿਕਲਦਾ, ਆਊਟਪੁੱਟ ਨਿਕਲਦੀ ਦਿਖਾਈ ਦੇ ਰਹੀ ਹੈ। ਪਰ ਇੱਥੇ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਜਾਂਚ ਨੂੰ ਹਾਲੇ ਮੁਕੰਮਲ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਜਦੋਂ ਵਿਜੀਲੈਂਸ ਨੇ ਪਰਚਾ ਤਾਂ ਦਰਜ ਕੀਤਾ ਹੈ, ਪਰ ਹਾਲੇ ਜਾਂਚ ਮੁਕੰਮਲ ਹੋਣੀ ਬਾਕੀ ਹੈ, ਕਿਉਂਕਿ ਹੋਰ ਵੀ ਕਈ ਅਧਿਕਾਰੀ ਇਸ ਦੇ ਅੜਿੱਕੇ ਚੜ੍ਹ ਸਕਦੇ ਨੇ। ਇੱਥੇ ਵੀ ਦੱਸਣਾ ਬਣਦਾ ਹੈ ਕਿ ਸੁਰੱਖਿਆ ਸੁਪਰਵਾਈਜ਼ਰ ਦੇ ਅਹੁਦੇ ਤੋਂ ਬਰਖਾਸਤ ਕੀਤਾ ਗਿਆ ਸੀ ਤੇ ਯੂਨੀਵਰਸਿਟੀ ਦੀ ਅੰਦਰੂਨੀ ਜਾਂਚ ਵਿੱਚ ਇਹ ਵੀ ਪਾਇਆ ਗਿਆ ਸੀ ਕਿ ਸੁਰੱਖਿਆ ਅਫਸਰ ਗੁਰਤੇਜ ਸਿੰਘ ਨੂੰ ਇਸ ਮਾਮਲੇ ਦੀ ਜਾਣਕਾਰੀ ਸੀ, ਜਿਸ ਕਰਕੇ ਪੰਜਾਬੀ ਯੂਨੀਵਰਸਿਟੀ ਤੋਂ ਗੁਰੂ ਕਾਸ਼ੀ ਕੈਂਪਸ ਦਮਦਮਾ ਸਾਹਿਬ ਉਸ ਨੂੰ ਬਦਲ ਵੀ ਦਿੱਤਾ ਗਿਆ। ਜਾਂਚ ਵਿਜੀਲੈਂਸ ਦੇ ਹਵਾਲੇ ਹੋ ਗਈ। ਫਿਰ ਪਾਇਆ ਗਿਆ ਕਿ ਰੁਪਿੰਦਰ ਸਿੰਘ ਨੇ ਆਪਣੇ ਪੁੱਤਰ ਗੁਰਪ੍ਰੀਤ ਸਿੰਘ ਤੇ ਆਪਣੇ ਕੰਮ ਘਰ ਕੰਮ ਕਰਦੀ ਔਰਤ ਕੁਲਦੀਪ ਕੌਰ ਦੀ ਯੂਨੀਵਰਸਿਟੀ ਦੇ ਕਾਗਜ਼ਾਂ ਵਿੱਚ ਬਤੌਰ ਸੁਰੱਖਿਆ ਗਾਰਡ ਭਰਤੀ ਕਰ ਲਿਆ। ਤੇ ਗੁਰਪ੍ਰੀਤ ਸਿੰਘ ਤਾਂ ਦੋ ਹਜ਼ਾਰ ਪੰਦਰਾਂ ਤੋਂ, ਹੈਰਾਨੀ ਦੀ ਗੱਲ ਤੇ ਉਦੋਂ ਹੈ ਕਿ ਉਹ ਇੱਥੇ ਵੀ ਨਹੀਂ ਰਹਿੰਦਾ, ਉਹ ਵਿਦੇਸ਼ ਦੇ ਵਿੱਚ ਰਹਿੰਦਾ ਹੈ ਦੋ ਹਜ਼ਾਰ ਪੰਦਰਾਂ ਤੋਂ, ਪਰ ਉਸ ਦੀ ਤਨਖਾਹ ਜਿਹੜੀ ਉਸ ਦੇ ਖਾਤਿਆਂ 'ਚ ਜਾ ਰਹੀ ਸੀ ਤੇ ਰੁਪਿੰਦਰ ਸਿੰਘ ਇਹਨਾਂ ਦੋਵਾਂ ਦੀਆਂ ਜਾਅਲੀ ਹਾਜ਼ਰੀਆਂ ਲਾਉਂਦਾ ਰਿਹਾ, ਇਹਨਾਂ ਦੀ ਤਨਖਾਹ ਉਹਨਾਂ ਦੇ ਖਾਤਿਆਂ 'ਚ ਜਾਂਦੀ ਰਹੀ। ਤੇ ਰਿਕਾਰਡ ਮੁਤਾਬਕ ਕੁਲਦੀਪ ਕੌਰ ਦੀਆਂ ਹਾਜ਼ਰੀਆਂ ਦਸੰਬਰ ਦੋ ਹਜ਼ਾਰ ਉੱਨੀ ਤੋਂ ਸਤੰਬਰ ਵੀਹ ਸੌ ਇੱਕੀ ਤੱਕ ਤੇ ਗੁਰਪ੍ਰੀਤ ਸਿੰਘ ਦੀਆਂ ਹਾਜ਼ਰੀਆਂ ਸਤੰਬਰ ਵੀਹ ਸੌ ਪੰਦਰਾਂ ਤੋਂ ਜੂਨ ਵੀਹ ਸੌ ਇੱਕੀ ਤੱਕ ਲੱਗੀਆਂ ਹੋਈਆਂ ਨੇ ਰਜਿਸਟਰ ਦੇ ਵਿੱਚ। ਇਸ ਮਾਮਲੇ 'ਚ ਜਾਅਲੀ ਕਾਗਜ਼ ਬਣਾਉਣ, ਹਾਜ਼ਰੀਆਂ ਲਗਾਉਣ ਤੇ ਉਹਨਾਂ ਦੀਆਂ ਤਨਖਾਹਾਂ ਕਢਾਉਣ ਦੇ ਧੋਖਾਧੜੀ ਦੇ ਮਾਮਲਿਆਂ ਦੇ ਵਿੱਚ ਰੁਪਿੰਦਰ ਸਿੰਘ ਦੇ ਖਿਲਾਫ ਇਹ ਸ਼ਿਕਾਇਤ ਦਰਜ ਹੁੰਦੀ ਹੈ ਤੇ ਬਾਅਦ 'ਚ ਪਰਚਾ ਦਰਜ ਹੁੰਦਾ ਹੈ। ਹੁਣ ਪ੍ਰੋਫੈਸਰ ਅਰਵਿੰਦ ਦੇ ਤਿੰਨ ਸਾਲ ਦੀ ਮਿਆਦ ਪੂਰੀ ਹੋਣ ਤੋਂ ਬਾਅਦ ਜਿਹੜੇ ਨੇ ਪੰਜਾਬ ਦੇ ਉੱਚ ਸਿੱਖਿਆ ਸਕੱਤਰ kk yadav ਨੂੰ, ਆਈਏਐਸ ਅਫਸਰ ਨੂੰ ਕਾਰਜਕਾਰੀ ਤੌਰ ਦੇ ਉੱਤੇ ਵਾਈਸ ਚਾਂਸਲਰ ਦੀ ਜ਼ਿੰਮੇਵਾਰੀ ਦਿੱਤੀ ਗਈ, ਪਰ ਉਹਨਾਂ ਦੇ ਇੱਕ ਫੈਸਲਾ ਜਿਹੜਾ ਹੈ ਉਹ ਵੀ ਸਵਾਲ ਖੜੇ ਕਰ ਗਿਆ ਕਿ ਸੁਰੱਖਿਆ ਅਫਸਰ ਗੁਰਤੇਜ ਸਿੰਘ ਜਿਸ ਦੀ ਬਦਲੀ ਕੀਤੀ ਗਈ ਸੀ ਉਹ ਰੱਦ ਕਰ ਦਿੱਤੀ ਜਾਂਦੀ ਹੈ। ਔਰ ਇਸ ਤੇ ਇਹ ਵੀ ਪਤਾ ਲੱਗਦਾ ਹੈ ਕਿ ਰੁਪਿੰਦਰ ਸਿੰਘ ਜਿਹੜਾ ਕਿ ਸਿਕਿਉਰਿਟੀ ਸੁਪਰਵਾਈਜ਼ਰ, ਜਿਹੜਾ ਕਿ ਇਸ ਕੇਸ 'ਚ ਨਾਮਜ਼ਦ ਵੀ ਕੀਤਾ ਗਿਆ, ਉਸ ਨੂੰ ਵੀ ਖੁਸ਼ੀ ਇੰਨੀ ਹੁੰਦੀ ਹੈ ਕਿ ਉਹ ਉਸ ਬਦਲੀ ਰੱਦ ਹੋਣ ਤੋਂ ਬਾਅਦ ਉਸ ਮਾਮਲੇ ਦੇ ਵਿੱਚ ਖੁਸ਼ ਹੋ ਜਾਂਦਾ ਹੈ ਕਿ ਠੀਕ ਹੋਇਆ ਹੈ। ਤਾਂ ਉਸ ਫੈਸਲੇ ਦੀ ਹਾਮੀ ਰੁਪਿੰਦਰ ਸਿੰਘ ਸਿਕਿਉਰਿਟੀ ਸੁਪਰਵਾਈਜ਼ਰ ਕਿਉਂ ਭਰ ਰਿਹਾ ਸੀ? ਇਸ ਤੋਂ ਇੱਕ ਅੰਦਾਜ਼ਾ, ਇੱਕ ਸੰਕੇਤ ਇਹ ਮਿਲਦਾ ਹੈ ਕਿ ਵਾਕਈ ਇਸ ਦੇ ਉੱਤੇ ਕਿਸੇ ਨਾ ਕਿਸੇ ਦਾ ਹੋਰ ਦਾ ਵੀ ਹੱਥ ਹੋ ਸਕਦਾ ਹੈ। ਇਹੀ ਸਾਰੀ ਜਿਹੜੀ ਸ਼ੱਕੀ ਗੁੰਜਾਇਸ਼ ਬਣੀ ਹੋਈ ਹੈ ਤੇ ਇਸੇ ਦੀ ਜਾਂਚ ਹੁਣ ਵਿਜੀਲੈਂਸ ਨੇ ਅੱਗੇ ਕਰਨੀ ਹੈ। ਜੇਕਰ ਕਿਸੇ ਅਧਿਕਾਰੀ ਕਰਮਚਾਰੀ ਦੀ ਸ਼ਮੂਲੀਅਤ ਹੋਰ ਆਉਂਦੀ ਹੈ ਤੇ ਉਹਨਾਂ ਖਿਲਾਫ ਵੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਣੀ ਹੈ, ਇਹ ਵਿਜੀਲੈਂਸ ਨੇ ਸਾਫ਼ ਕਰ ਦਿੱਤਾ ਹੈ। ਹੁਣ ਯੂਨੀਵਰਸਿਟੀ ਦੇ ਮੌਜੂਦਾ ਪ੍ਰਸ਼ਾਸਨ, ਖਾਸ ਕਰਕੇ kk yadav ਕਾਰਜਕਾਰੀ vice chancellor punjabi university Patiala, ਉਹਨਾਂ ਦੀ ਜ਼ਿੰਮੇਵਾਰੀ ਵੱਧ ਗਈ ਹੈ, ਕਿਉਂਕਿ ਉਹ ਪਹਿਲਾਂ ਹੀ ਇੱਕ ਫੈਸਲੇ ਦੇ ਵਿੱਚ ਮੁੱਖ ਮੰਤਰੀ bhagwant mann ਦੀ ਰਡਾਰ ਦੇ ਉੱਤੇ ਚੱਲ ਰਹੇ ਨੇ ਔਰ ਉਹਨਾਂ ਦੀ ਇਹ ਵੀ ਪਤਾ ਲੱਗਿਆ ਜਾਣਕਾਰਾਂ ਤੋਂ ਔਰ ਮੀਡੀਆ ਦੇ ਵੱਖ-ਵੱਖ ਅਦਾਰਿਆਂ ਦੇ ਵਿੱਚ ਛਪੀਆਂ ਖਬਰਾਂ ਤੋਂ ਕਿ kk yadav ਦੀ ਵੀ ਇੱਕ ਮਾਮਲੇ ਦੇ ਵਿੱਚ ਕਾਫੀ ਜਿਹੜੀ ਆ ਉਹ ਵਰਤੀ ਗਈ ਅਣਗਹਿਲੀ ਜਾਂ ਕੁਤਾਹੀ ਦੇ ਵਿੱਚ ਝਾੜ-ਝੰਮ ਮੁੱਖ ਮੰਤਰੀ bhagwant mann ਵੱਲੋਂ ਕੀਤੀ ਗਈ ਹੈ। ਉਹ ਇਹ ਸੀ ਕਿ ਅੱਠ ਸਰਕਾਰੀ ਕਾਲਜਾਂ ਨੂੰ ਆਟੋਨਮਸ ਬਣਾਉਣ ਦਾ ਫੈਸਲਾ ਲਿਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਮੁੱਖ ਮੰਤਰੀ ਨੇ ਦਾਅਵਾ ਕੀਤਾ ਕਿ ਮੈਨੂੰ ਓਹਲੇ ਦੇ ਵਿੱਚ ਰੱਖਿਆ ਗਿਆ। ਅਜਿਹੇ ਫੈਸਲੇ ਜਿਹੜੇ ਲੋਕ ਹਿੱਤਾਂ ਵਿੱਚ ਨਹੀਂ, ਉਹ ਆਪਣੇ ਪੱਧਰ ਦੇ ਉੱਤੇ ਨਹੀਂ ਲਏ ਜਾ ਸਕਦੇ। ਇਸ ਦੇ ਲਈ ਹੀ ਮੁੱਖ ਮੰਤਰੀ ਨੇ ਉਸ ਮਾਮਲੇ ਦੇ ਵਿੱਚ ਉਸ ਫੈਸਲੇ ਨੂੰ, ਉਸ ਨੋਟੀਫਿਕੇਸ਼ਨ ਨੂੰ ਕਿਹਾ ਕਿ ਇਹ ਅਮਲੀ ਰੂਪ ਵਿੱਚ ਨਹੀਂ ਲਿਆਂਦਾ ਜਾਵੇਗਾ। ਕਹਿਣ ਦਾ ਭਾਵ ਕਿ ਮੁੱਖ ਮੰਤਰੀ ਨੇ ਤੇ ਉਸ ਫੈਸਲੇ ਨੂੰ ਰੱਦ ਕਰਨ ਦੀ ਗੱਲ ਆਖੀ, ਪਰ kk yadav ਜਿਹੜੇ ਉੱਚ ਸਿੱਖਿਆ ਸਕੱਤਰ ਨੇ, ਉਹਨਾਂ ਦੇ ਵੱਲੋਂ ਤਾਂ ਇੱਕ ਪ੍ਰਪੋਜ਼ਲ ਤਿਆਰ ਪਈ ਸੀ, ਜਿਸ ਨੂੰ ਲੈ ਕੇ ਉਹਨਾਂ ਨੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਨਾਲ ਵੀ ਡਿਸਕਸ ਕੀਤਾ ਹੋਇਆ ਸੀ। ਤਾਂ ਕਿ ਉਹ ਅੱਠ ਸਰਕਾਰੀ ਕਾਲਜਾਂ ਨੂੰ ਆਟੋਨਮਸ ਬਣਾਉਣ ਦੀ ਗੱਲ ਹੋ ਰਹੀ ਸੀ ਜਿਹੜੀ, ਉਸ ਦੇ ਵਿੱਚ ਵੀ ਜਿਹੜੀ ਉਸ ਦੇ ਪਿੱਛੇ ਦਿਮਾਗ ਜਾਂ ਉਸ ਦੇ ਪਿੱਛੇ ਭੂਮਿਕਾ kk yadav ਦੀ ਮੰਨੀ ਜਾ ਰਹੀ ਸੀ। ਹੁਣ ਇੱਕ ਪਾਸੇ ਉਧਰੋਂ ਮੁੱਖ ਮੰਤਰੀ bhagwant mann ਨੇ ਝਾੜ-ਝੰਮ ਕੀਤੀ ਹੈ, ਦੂਜੇ ਪਾਸੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਕਾਰਗੁਜ਼ਾਰੀ ਨੂੰ ਲੈ ਕੇ ਵੀ ਕਾਫੀ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਸਰਕਾਰ ਪੱਧਰ ਦੇ ਉੱਤੇ ਕੀ ਪੱਕੇ ਤੌਰ ਦੇ ਉੱਤੇ ਉੱਥੇ ਕੋਈ ਵਾਈਸ ਚਾਂਸਲਰ ਦੀ ਨਿਯੁਕਤੀ ਕੀਤੀ ਜਾਂਦੀ ਹੈ ਜਾਂ ਫਿਰ ਹੋਰ ਕਾਫੀ ਸਮਾਂ ਉਹਨਾਂ ਨੂੰ ਹੀ ਉੱਥੇ ਤਾਇਨਾਤ ਕੀਤਾ ਜਾਵੇਗਾ, ਇਹ ਵੀ ਹਾਲੇ ਸਵਾਲ ਬਣਿਆ ਹੋਇਆ। ਪਰ ਦੇਖਦੇ ਹਾਂ ਕਿ ਇਸ ਸਾਰੇ ਸਵਾਲਾਂ ਦੇ ਜਵਾਬ ਸਰਕਾਰ ਪੱਧਰ ਤੇ ਜਾਂ ਯੂਨੀਵਰਸਿਟੀ ਪ੍ਰਸ਼ਾਸਨ ਕੀ ਹੱਲ ਕੱਢਦਾ ਇਸ ਦਾ। ਪਰ ਯੂਨੀਵਰਸਿਟੀ ਪ੍ਰਸ਼ਾਸਨ ਨੇ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਜੋ ਰਿਪੋਰਟ ਆਪਣੇ ਪੱਧਰ ਦੇ ਉੱਤੇ ਜਾਂਚ ਕਮੇਟੀ ਬਣਾਈ ਸੀ, ਉਹ ਵਿਜੀਲੈਂਸ ਨੂੰ ਦੇ ਦਿੱਤੀ, ਜਿਸ ਦੇ ਕਰਕੇ ਇਹ ਪਰਚਾ ਦਰਜ ਹੋਇਆ। ਐਫ ਆਈ ਆਰ ਨੰਬਰ ਪੈਂਤੀ ਜਿਹੜੀ ਆ ਉਹ ਦਰਜ ਹੋ ਚੁੱਕੀ ਹੈ, ਜਿਸ ਦੇ ਵਿੱਚ ਹੁਣ ਰੁਪਿੰਦਰ ਸਿੰਘ ਸਿਕਿਉਰਿਟੀ ਸੁਪਰਵਾਈਜ਼ਰ ਹੈ, ਉਸ ਨੂੰ ਫਿਲਹਾਲ ਆ ਜਿਹੜਾ ਉਹ ਨਾਮਜ਼ਦ ਕੀਤਾ ਗਿਆ। ਪਰ ਅੱਗੇ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿ ਹੋਰ ਜਦੋਂ ਜਾਂਚ ਦਾ ਘੇਰਾ ਲੰਮਾ ਹੋ ਗਿਆ, ਉਸ ਦੇ ਵਿੱਚ ਕੌਣ-ਕੌਣ ਅਧਿਕਾਰੀ ਤੇ ਕਰਮਚਾਰੀ ਜਾਂ ਯੂਨੀਵਰਸਿਟੀ ਦੇ ਕੋਈ ਹੋਰ ਮੁਲਾਜ਼ਮ ਵੀ ਕੀ ਨਾਮਜ਼ਦ ਕੀਤੇ ਜਾ ਸਕਦੇ ਨੇ, ਇਹ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਇਸ ਜਾਣਕਾਰੀ ਚ ਇੰਨਾ ਹੀ। ਤੁਸੀਂ ਬਣੇ ਰਹੋ ਅਗਲੇ ਅਪਡੇਟ ਤੱਕ A B C Punjab ਦੇ ਨਾਲ।